Hello friends, welcome to our YouTube channel The Warz Study Point. ਅੱਜ ਦੀ ਇਸ ਵੀਡੀਓ ਵਿੱਚ pstet one and pstet two ਲਈ ਜੋ ਦੋ ਹਜ਼ਾਰ ਚੌਵੀ ਨੂੰ ਕੰਡਕਟ ਕਰਵਾਇਆ ਜਾ ਰਿਹਾ ਹੈ, ਚਾਰ ਦਸੰਬਰ ਨੂੰ ਜਿਹੜੀ ਹੈਗੀ ਆ ਆਪਣੇ ਕੋਲ ਡੇਟ ਰੱਖੀ ਗਈ ਹੈ ਐਗਜ਼ਾਮ ਦੀ, ਉਸ ਦੇ ਸੰਬੰਧ ਵਿੱਚ ਜਿਹੜਾ ਹੈਗਾ ਆਪਾਂ ਮੌਕ ਟੈਸਟ ਤਿਆਰ ਕੀਤਾ ਹੈ ਤੇ ਉਹ ਜਿਹੜਾ ਹੈਗਾ ਮੌਕ ਟੈਸਟ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਜੇਕਰ ਤੁਸੀਂ ਪ੍ਰੈਪਰੇਸ਼ਨ ਕਰ ਚੁੱਕੇ ਹੋ ਤਾਂ ਮੌਕ ਟੈਸਟ ਲਗਾ ਸਕਦੇ ਹੋ। ਜੇਕਰ ਤੁਸੀਂ ਪ੍ਰੈਪਰੇਸ਼ਨ ਨਹੀਂ ਕੀਤੀ ਤਾਂ ਤੁਸੀਂ ਇਸ ਵੀਡੀਓ ਨੂੰ ਜੇਕਰ ਡਿਟੇਲ ਨਾਲ ਦੇਖਦੇ ਹੋ, ਸਾਰੇ ਪੁਆਇੰਟ ਨੋਟ ਕਰਦੇ ਹੋ, ਤਾਂ ਗਰੰਟਡ ਜਿਹੜਾ ਹੈਗਾ ਵਨ ਟੂ ਟੂ ਜਿਹੜੇ ਹੈਗੇ ਨੇ ਮਾਰਕਸ ਤੁਹਾਨੂੰ ਗਰੰਟੀ ਨਾਲ ਜਿਹੜੇ ਪ੍ਰਾਪਤ ਹੋ ਜਾਣਗੇ। ਇਸ ਲਈ ਇਸ ਵੀਡੀਓ ਨੂੰ ਸਾਰੇ ਧਿਆਨ ਨਾਲ ਸੁਣਨਾ ਤੇ ਤੁਸੀਂ ਜਿਹੜੇ ਹੈਗਾ ਆਪਣਾ ਮੌਕ ਟੈਸਟ ਵੀ ਲਗਾ ਸਕਦੇ ਹੋ ਤੇ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦੱਸਣਾ ਹੋਵੇਗਾ ਕਿ ਆਪਦੇ ਕਿੰਨੇ ਮਾਰਕਸ ਬਣੇ ਹਨ। ਇਸ ਚੈਨਲ ਤੇ ਆਪ ਜੀ ਨੂੰ ਸਪੈਸ਼ਲ ਜਿਹੜੀ ਇਹ ਪ੍ਰੈਪਰੇਸ਼ਨ ਕਰਵਾਈ ਜਾਏਗੀ ਸਾਰੇ ਸਬਜੈਕਟਾਂ ਨੂੰ ਮੁੱਖ ਰੱਖ ਕੇ। ਮੌਕ ਟੈਸਟ ਦੇ ਟਾਈਪ ਵਿੱਚ ਤੁਸੀਂ ਜ਼ਰੂਰ ਜੁੜ ਜਾਣਾ ਹੋਏਗਾ, ਤੁਹਾਨੂੰ ਕਾਫੀ ਹੈਲਪ ਮਿਲੇਗੀ ਇਸ ਚੈਨਲ ਦੇ ਉੱਪਰ ਤੇ ਜਿਹੜਾ ਹੈਗਾ ਤੁਹਾਡਾ ਈਜ਼ੀਲੀ ਜਿਹੜਾ ਹੈਗਾ ਪੇਪਰ ਵਨ ਔਰ ਟੂ ਜਿਹੜਾ ਕਰੈਕ ਹੋ ਜਾਏਗਾ। ਹਾਂਜੀ, ਆਓ ਆਪਾਂ ਸਟਾਰਟ ਕਰਦੇ ਹਾਂ ਵੀਡੀਓ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ। ਫਸਟ ਕੁਐਸਚਨ ਆਪ ਦੀ ਸਕਰੀਨ ਉੱਪਰ ਹੈਗਾ ਵਾ। ਹਾਂਜੀ, ਡਿਸਲੈਕਸੀਆ ਕਿਸ ਨਾਲ ਸੰਬੰਧਿਤ ਹੈ? ਹਾਂਜੀ, ਡਿਸਲੈਕਸੀਆ ਇੱਕ ਤਰ੍ਹਾਂ ਦੀ ਡਿਸੀਜ਼ ਹੁੰਦੀ ਹੈ, ਡਿਸਆਰਡਰ ਹੁੰਦਾ ਹੈ। ਇਹ ਸਟੂਡੈਂਟਸ ਜਾਂ ਬੱਚਿਆਂ ਦੇ ਵਿੱਚ ਪਾਇਆ ਜਾਂਦਾ, ਛੋਟੇ ਬੱਚਿਆਂ ਦੇ ਵਿੱਚ। ਇਹ ਕਿਸ ਪ੍ਰਕਾਰ ਦਾ ਹੈਗਾ, ਇਹ ਕਿਸ ਨਾਲ ਸੰਬੰਧਿਤ ਹੈਗਾ ਜੀ? ਫਸਟ ਸਾਡੇ ਕੋਲ ਰੀਡਿੰਗ, ਕੈਲਕੂਲੇਸ਼ਨ ਜਾਂ ਰਾਈਟਿੰਗ ਜਾਂ ਆਲ। ਹਾਂਜੀ, ਡਿਸਲੈਕਸੀਆ ਜਿਹੜਾ ਹੈਗਾ ਜੀ, ਇਹ ਇੱਕ ਤਰ੍ਹਾਂ ਦਾ ਰੀਡਿੰਗ ਡਿਸਆਰਡਰ ਹੈ ਜੀ। ਫਸਟ ਨੰਬਰ ਜਿਹੜੀ ਕਿ ਆਪਣੇ ਕੋਲ ਰਾਈਟ ਆਪਸ਼ਨ ਰਹਿੰਦੀ ਹੈ। ਇਹ ਨੰਬਰ ਜਿਹੜੇ ਕੈਂਡੀਡੇਟਸ ਨੇ ਏ ਨੰਬਰ ਆਪਸ਼ਨ ਸਿਲੈਕਟ ਕੀਤੀ, ਆਪਣੇ ਇੱਕ ਮਾਰਕਸ ਜਿਹੜਾ ਐਡ ਕਰ ਸਕਦੇ ਹਨ। ਲਾਸਟ ਕਮੈਂਟ ਦੇ ਵਿੱਚ ਆਪਣਾ ਦੱਸਣਾ ਕਿੰਨੇ ਮਾਰਕਸ ਬਣੇ ਹਨ। ਨੈਕਸਟ ਮੂਵ ਕਰਦੇ ਹਾਂ ਸੈਕੰਡ ਕੁਐਸਚਨ ਵੱਲ। ਫਸਟ ਕੁਐਸਚਨ ਉਮੀਦ ਕਰਦੇ ਹਾਂ ਆਪ ਜੀ ਨੂੰ ਕਲੀਅਰ ਹੋ ਗਿਆ ਹੋਵੇਗਾ। ਰੀਡਿੰਗ ਜਿਹੜੀ ਹੈਗੀ ਹੈ, ਇਹ ਡਿਸਲੈਕਸੀਆ ਨਾਲ ਸੰਬੰਧਿਤ ਹੈਗੀ ਹੈ ਐਂਡ ਰਾਈਟਿੰਗ ਹੈਗੀ ਡਿਸਗ੍ਰਾਫੀਆ ਨਾਲ ਸੰਬੰਧਿਤ ਹੈਗੀ ਹੈ ਤੇ ਕੈਲਕੂਲੇਸ਼ਨ ਜਿਹੜੀ ਹੈਗੀ ਇਹ ਡਿਸਕੈਲਕੂਲੀਆ ਨਾਲ ਸੰਬੰਧਿਤ ਹੈਗੀ ਵਾ। ਇਹ ਜਿਹੜੀ ਹੈ ਚਾਰ ਡਿਸਆਰਡਰ ਹਨ। ਉਮੀਦ ਕਰਦੇ ਹਾਂ ਆਪ ਜੀ ਨੂੰ ਇਸ ਬਾਰੇ ਪਤਾ ਚੱਲ ਗਿਆ ਹੋਵੇਗਾ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਹਾਂਜੀ, ਨੈਕਸਟ ਕੁਐਸਚਨ ਆਪ ਦੀ ਸਕਰੀਨ ਉੱਪਰ ਨਜ਼ਰ ਆ ਰਿਹਾ ਜੀ। ਨੈਕਸਟ ਕੁਐਸਚਨ ਹੈ, ਗਿਆਨ ਪ੍ਰਾਪਤ ਕਰਨ ਅਤੇ ਲਾਗੂ ਕਰਨ ਦੀ ਸਮਰੱਥਾ ਕੀ ਹੈ? ਜਿਹੜਾ ਗਿਆਨ ਹੈਗਾ, ਨੌਲੇਜ, ਉਸ ਨੂੰ ਅਸੀਂ ਇਨਕੁਆਇਰ ਕਰਦੇ ਹਾਂ, then ਉਸ ਨੂੰ ਅਪਲਾਈ ਕਰਦੇ ਹਾਂ। ਇਸ ਤਰ੍ਹਾਂ ਦੀ ਅਬਿਲਿਟੀ ਨੂੰ ਅਸੀਂ ਕੀ ਕਹਿੰਦੇ ਹਾਂ? ਹਾਂਜੀ, ਫਸਟ ਸਾਡੇ ਕੋਲ ਸ਼ਖਸੀਅਤ, ਪਰਸਨੈਲਿਟੀ, ਸੈਕੰਡ ਸਾਡੇ ਕੋਲ ਬੁੱਧੀ, ਇੰਟੈਲੀਜੈਂਸੀ, ਐਂਡ ਥਰਡ ਸਾਡੇ ਕੋਲ ਯੋਗਤਾ, ਐਂਡ ਫੋਰਥ ਸਾਡੇ ਕੋਲ ਐਟੀਟਿਊਡ, ਰਵੱਈਆ ਜਾਂ ਇਕੁਐਲਿਟੀ, ਯੋਗਤਾ ਕਹਿ ਸਕਦੇ ਹਾਂ, ਅਬਿਲਿਟੀ ਕਹਿ ਸਕਦੇ ਹਾਂ। ਚਾਰ ਆਪਸ਼ਨ ਆਪਦੀ ਸਕਰੀਨ ਉੱਪਰ ਨਜ਼ਰ ਆ ਰਹੀਆਂ, ਤੁਸੀਂ ਜਿਹੜੀ ਕਿਹੜੀ ਆਪਸ਼ਨ ਟਿਕ ਕਰ ਸਕਦੇ। ਹਾਂਜੀ, ਗਿਆਨ ਪ੍ਰਾਪਤ ਕਰਨਾ ਹੈ, then ਉਸ ਤੋਂ ਬਾਅਦ ਉਸ ਨੂੰ ਅਪਲਾਈ ਕਰਨਾ, ਲਾਗੂ ਕਰਨਾ ਹੈ, ਤਾਂ ਇਹ ਜਿਹੜਾ ਕੰਮ ਹੁੰਦਾ ਜੀ ਇੰਟੈਲੀਜੈਂਸੀ ਹੁੰਦਾ, ਬੁੱਧੀ ਦਾ ਕੰਮ ਹੁੰਦਾ ਹੈ ਜੀ। ਇਸ ਕਰਕੇ ਬੀ ਨੰਬਰ ਜਿਹੜਾ ਹੈਗਾ ਇਸ ਕੁਐਸਚਨ ਸਾਡੇ ਕੋਲ ਰਾਈਟ ਆਪਸ਼ਨ ਰਹਿੰਦਾ ਹੈ ਜੀ। ਜਿਹੜੇ ਵੀ ਕੈਂਡੀਡੇਟਸ ਨੇ ਆਪਣਾ ਆਪਸ਼ਨ ਨੰਬਰ ਬੀ ਸਿਲੈਕਟ ਕੀਤਾ, ਉਹ ਬਿਲਕੁਲ ਰਾਈਟ ਹਨ, ਆਪਣਾ ਇੱਕ ਮਾਰਕਸ ਜਿਹੜਾ ਹੈਗਾ ਐਡ ਕਰ ਸਕਦੇ ਹਨ। ਹਾਂਜੀ, ਜੇਕਰ ਸਾਡੇ ਚੈਨਲ ਤੁਸੀਂ ਫਸਟ ਟਾਈਮ ਚੱਲ ਕੇ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣ ਤਾਂ ਜੋ ਆਉਣ ਵਾਲੇ ਨਵੇਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਵੀਡੀਓ ਸ਼ੇਅਰ ਵੀ ਜ਼ਰੂਰ ਕਰਨਾ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਇੱਕ ਅਧਿਆਪਕ ਨੂੰ ਵਿਦਿਆਰਥੀਆਂ ਨਾਲ ਕਿਵੇਂ ਵਿਵਹਾਰ ਕਰਨਾ ਚਾਹੀਦਾ ਹੈ? ਹਾਂਜੀ, ਜਿਹੜਾ ਟੀਚਰ ਹੈਗਾ ਉਸ ਦਾ ਸਟੂਡੈਂਟਸ ਨਾਲ, ਪਿਊਪਲਸ ਨਾਲ ਕਿਸ ਤਰ੍ਹਾਂ ਦਾ ਜਿਹੜਾ ਬਿਹੇਵੀਅਰ ਹੋਣਾ ਚਾਹੀਦਾ? ਫਸਟ ਹੈ ਜੀ ਫਾ like father, like friend, general ਜਾਂ ਐਲਡਰ ਲਾਈਕ। ਹਾਂਜੀ, ਜੇਕਰ ਅਸੀਂ ਸਟੂਡੈਂਟਸ ਨਾਲ ਟਰੀਟ ਕਰਨਾ ਹੈ ਤਾਂ ਲਾਈਕ ਜੇ ਕੋਈ ਤੁਸੀਂ ਫਰੈਂਡ ਕਰੋਗੇ ਤਾਂ ਉਹ ਜਿਹੜਾ ਹੈਗਾ ਬਹੁਤ ਹੀ ਅੱਛੀ ਅਟਰੈਕਸ਼ਨ ਬਣੇਗੀ, ਤਾਂ ਜਿਹੜਾ ਹੈਗਾ ਤੁਹਾਡਾ ਟੀਚਿੰਗ ਲਰਨਿੰਗ ਦਾ ਜਿਹੜਾ ਹੈਗਾ ਮਾਹੌਲ ਉਹ ਬਹੁਤ ਹੀ ਵਧੀਆ ਰਹੇਗਾ। ਇਸ ਕਰਕੇ ਜਿਹੜਾ ਹੈਗਾ ਬੀ ਨੰਬਰ ਰਾਈਟ ਆਪਸ਼ਨ ਰਹਿੰਦਾ, ਲਾਈਕ ਹੀ ਫਰੈਂਡਲੀ ਜਿਹੜਾ ਹੈਗਾ ਤੁਸੀਂ ਉਸ ਨਾਲ ਵਿਵਹਾਰ ਕਰੋਗੇ। ਨੈਕਸਟ ਕੁਐਸਚਨ ਆਪਦੀ ਸਕਰੀਨ ਉੱਪਰ ਨਜ਼ਰ ਆ ਰਿਹਾ ਜੀ। ਹਾਂਜੀ, ਨੈਕਸਟ ਕੁਐਸਚਨ ਆਪਦੀ ਸਕਰੀਨ ਉੱਪਰ, ਹੇਠਾਂ ਦਿੱਤੇ ਵਿੱਚੋਂ ਕਿਹੜਾ ਬੋਧ ਦਾ ਹਿੱਸਾ ਨਹੀਂ ਹੈ? ਹਾਂਜੀ, ਬੋਧ ਦਾ ਜਿਹੜਾ ਹੈਗਾ ਹਿੱਸਾ ਕਿਹੜਾ ਨਹੀਂ ਹੈ? ਫਸਟ ਹੈ ਜੀ ਭਾਵਨਾਵਾਂ, ਵਿਚਾਰ, ਧਿਆਨ ਜਾਂ ਧਾਰਨਾ। ਹਾਂਜੀ, ਜਦੋਂ ਅਸੀਂ ਬੋਧ ਕਰਨਾ ਹੈ ਤਾਂ ਬੋਧ ਕਰ ਰਹੇ ਹੁੰਦੇ ਹਾਂ ਤਾਂ ਉਹਦਾ ਜਿਹੜਾ ਸਾਡੇ ਕੋਲ ਉਹਨਾਂ ਵਿੱਚ ਇਮੋਸ਼ਨਸ ਜਿਹੜੇ ਹੈਗੇ ਨੇ, ਭਾਵਨਾਵਾਂ ਦਾ ਕੋਈ ਵੀ ਜਿਹੜਾ ਹੈਗਾ ਉਸ ਦੀ ਕੋਈ ਲੈਣ ਦੇਣ ਨਹੀਂ ਹੈਗਾ ਜਾਂ ਉਸ ਦਾ ਕੋਈ ਵੀ ਉਸ ਨਾਲ ਸੰਬੰਧ ਨਹੀਂ ਹੈਗਾ। ਇਸ ਕਰਕੇ ਇਹ ਨੰਬਰ ਜਿਹੜਾ ਰਾਈਟ ਆਪਸ਼ਨ ਹੈਗਾ, ਕਿਉਂਕਿ ਨਹੀਂ ਪੁੱਛਿਆ ਗਿਆ ਹੈ। ਵਿਚਾਰ ਕਰਨਾ ਵੀ ਬੋਧ ਦਾ ਹਿੱਸਾ ਹੈ, ਧਿਆਨ ਅਤੇ ਧਾਰਨਾ ਇਹ ਸਾਰੇ ਜਿਹੜੇ ਹਨ ਰਿਲੇਟਡ ਹਨ ਬੋਧ ਦੇ ਨਾਲ, ਕੋਗਨੀਸ਼ਨ ਦੇ ਨਾਲ। ਇਸ ਕਰਕੇ ਇਹ ਨੰਬਰ ਜਿਹੜਾ ਸਾਡੇ ਕੋਲ ਰਾਈਟ ਆਪਸ਼ਨ ਰਹੇਗਾ, ਕਿਉਂਕਿ ਨਹੀਂ ਪੁੱਛਿਆ ਗਿਆ ਹੈ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਸਮਾਜੀਕਰਨ ਦਾ ਕਿਹੜਾ ਏਜੰਟ ਸਾਡੇ ਵਿਕਾਸ 'ਤੇ ਸਭ ਤੋਂ ਵੱਧ ਪ੍ਰਭਾਵ ਪਾਉਂਦਾ ਹੈ? ਹਾਂਜੀ, ਜੇਕਰ ਅਸੀਂ ਸੋਸ਼ਲਾਈਜੇਸ਼ਨ ਦੀ ਗੱਲ ਕਰੀਏ, ਸਮਾਜੀਕਰਨ ਦੀ ਗੱਲ ਕਰੀਏ, ਤਾਂ ਉਸ ਦੇ ਵਿੱਚ ਕਿਹੜਾ ਏਜੰਟ ਹੈਗਾ ਜਿਹੜਾ ਸਾਡੇ ਡਿਵੈਲਪਮੈਂਟ ਦੇ ਸਭ ਤੋਂ ਵੱਧ ਇਫੈਕਟ ਪਾਉਂਦਾ ਹੈ? ਤਾਂ ਉਹ ਜਿਹੜਾ ਹੈਗਾ ਜੀ ਸਾਡੇ ਕੋਲ ਸਿੱਖਿਆ, ਇਹ ਸੈਕੰਡਰੀ ਹੈਗੇ ਜੀ, ਮਾਸ ਮੀਡੀਆ, ਪੀਅਰ ਗਰੁੱਪਸ, ਇਹ ਬਾਅਦ ਦੀ ਗੱਲਾਂ ਹਨ। ਜੇ ਸਭ ਤੋਂ ਜੇਕਰ ਅਸੀਂ ਮੁੱਖ ਗੱਲ ਕਰੀਏ ਤਾਂ ਪਰਿਵਾਰ ਜਿਹੜਾ ਹੈਗਾ ਉਹ ਆਪਣੇ ਕੋਲ ਮੁੱਖ ਜਿਹੜਾ ਹੈਗਾ ਪ੍ਰਭਾਵ ਸਭ ਤੋਂ ਪਾਉਂਦਾ ਹੈ, ਏਜੰਟ ਦਾ ਕੰਮ ਕਰਦਾ ਹੈ ਸੋਸ਼ਲਾਈਜੇਸ਼ਨ, ਸਮਾਜੀਕਰਨ ਦੇ ਵਿੱਚ। ਬੀ ਨੰਬਰ ਜਿਹੜਾ ਹੈਗਾ ਇਸ ਵਾਲੇ ਕੁਐਸਚਨ ਦਾ ਰਾਈਟ ਆਪਸ਼ਨ ਰਹਿੰਦਾ ਹੈ ਜੀ। ਹਾਂਜੀ, ਨੈਕਸਟ ਆਪਾਂ ਮੂਵ ਕਰਦੇ ਹਾਂ ਜੀ। ਨੈਕਸਟ ਕੁਐਸਚਨ ਆਪਦੀ ਸਕਰੀਨ ਉੱਤੇ, ਵਿਦਿਆਰਥੀਆਂ ਦਾ ਭਾਵਨਾਤਮਿਕ ਸਮਾਯੋਜਨ ਪ੍ਰਭਾਵਸ਼ਾਲੀ ਹੈ। ਹਾਂਜੀ, ਜਿਹੜਾ ਸ ਵਿਦਿਆਰਥੀਆਂ ਦਾ ਹੈਗਾ ਭਾਵਨਾਤਮਿਕ ਜਿਹੜਾ ਸਮਾਯੋਜਨ, ਇਮੋਸ਼ਨ ਐਡਜਸਟਮੈਂਟ, ਉਹ ਇਫੈਕਟਿਵ ਕਿਉਂ ਹੈਗੀ ਹੈ ਜੀ? ਫਸਟ ਹੈ ਸ਼ਖਸੀਅਤ ਨਿਰਮਾਣ ਦੇ ਵਿੱਚ, ਡੈਫੀਨੇਟਲੀ ਜੀ ਸ਼ਖਸੀਅਤ ਨਿਰਮਾਣ ਦੇ ਵਿੱਚ ਜੇਕਰ ਪਰਸਨੈਲਿਟੀ ਤੁਹਾਡੀ ਡਿਵੈਲਪ ਹੋ ਰਹੀ, ਉਸ ਵਿੱਚ ਭਾਵਨਾਤਮਿਕ ਜਿਹੜੀ ਕਿ ਸਮਾਯੋਜਨ ਵੈਰੀ ਇੰਪੋਰਟੈਂਟ ਹੈਗੀ ਜੀ। Class teaching also important, discipline also important. D number option ਜੀ। ਉਪਰੋਕਤ ਸਾਰੇ, ਇਹ ਸਾਰੇ ਜਿਹੜੇ ਹਨ ਭਾਵਨਾਤਮਿਕ ਸਮਾਯੋਜਨ ਵਿੱਚ ਪ੍ਰਭਾਵਸ਼ਾਲੀ ਹਨ, ਤੇ ਡੀ ਨੰਬਰ ਜਿਹੜਾ ਹੈਗਾ ਇਸ ਵਾਲੇ ਕੁਐਸਚਨ ਸਾਡੇ ਕੋਲ ਰਾਈਟ ਆਪਸ਼ਨ ਰਹਿੰਦਾ ਹੈ ਜੀ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਜੀ। ਨੈਕਸਟ ਕੁਐਸਚਨ ਆਪਦੀ ਸਕਰੀਨ ਉੱਪਰ ਨਜ਼ਰ ਆ ਰਿਹਾ ਜੀ, ਬਲੈਕ ਬੋਰਡ ਨੂੰ ਅਧਿਆਪਕ ਏਡਸ ਦੇ ਕਿਸ ਸਮੂਹ ਜਾਂ ਸ਼੍ਰੇਣੀ ਵਿੱਚ ਸ਼ਾਮਲ ਕੀਤਾ ਗਿਆ ਹੈ? ਹਾਂਜੀ, ਇਸ ਆਡੀਓ ਵਿਜ਼ੂਅਲ ਏਡਸ ਹੁੰਦੀਆਂ ਨੇ, ਉਸ ਦੇ ਵਿੱਚ ਅਸੀਂ ਜਿਹੜਾ ਹੈਗਾ ਬਲੈਕ ਬੋਰਡ ਨੂੰ ਕਿਸ ਸਮੂਹ ਦੇ ਵਿੱਚ ਜਾਂ ਕਿਸ ਸ਼੍ਰੇਣੀ ਦੇ ਵਿੱਚ ਅਸੀਂ ਇਨਕਲੂਡ ਕਰਦੇ ਹਾਂ? ਤਾਂ ਉਹ ਇੱਕ ਸੀਗੀ ਸਾਡੀ ਵਿਜ਼ੂਅਲ ਏਡ ਸੀਗੀ ਜੀ। ਬੀ ਨੰਬਰ ਜਿਹੜਾ ਇਸ ਦਾ ਸਾਡੇ ਕੋਲ ਰਾਈਟ ਆਪਸ਼ਨ ਰਹੇਗਾ ਜੀ। ਅਸੀਂ ਉਸ ਨੂੰ ਨੋਟ ਕਰਦੇ ਹਾਂ, ਬੋਰਡ ਦੇ ਉੱਪਰ ਜੋ ਵੀ ਰਾਈਟ ਕਰਦੇ ਹਾਂ ਸਮਥਿੰਗ, ਐਂਡ ਸਟੂਡੈਂਟਸ ਜਿਹੜੇ ਹੈਗੇ ਨੇ ਉਸ ਨੂੰ ਨੋਟ ਕਰਦੇ ਹਨ ਐਂਡ ਉਹਨੂੰ ਵਿਜ਼ੂਅਲਾਈਜੇਸ਼ਨ ਕਰਕੇ then ਉਹ ਰਾਈਟ ਡਾਊਨ ਕਰਦੇ ਹਨ ਜੀ। ਇਸ ਕਰਕੇ ਵਿਜ਼ੂਅਲ ਏਡਸ ਹੋ ਗਈ ਜੀ, ਦੇਖ ਕੇ ਉਸ ਨੂੰ ਲਿਖਦੇ ਹਨ। ਬੀ ਨੰਬਰ ਜਿਹੜਾ ਇਸ ਵਾਲੇ ਕੁਐਸਚਨ ਦਾ ਰਾਈਟ ਆਪਸ਼ਨ ਰਹੇਗਾ ਜੀ।
ਹਾਂਜੀ, ਨੈਕਸਟ ਕੁਐਸਚਨ ਹੈ ਜੀ, ਆਪਦੀ ਸਕਰੀਨ ਉੱਪਰ ਹੈਗਾ ਜੀ। ਨੈਤਿਕ ਵਿਕਾਸ ਦਾ ਇੱਕ ਮਹੱਤਵਪੂਰਨ ਸਿਧਾਂਤ ਹੈ। ਨੈਤਿਕ ਵਿਕਾਸ ਜਿਹੜਾ ਹੈਗਾ ਮਹੱਤਵਪੂਰਨ ਸਿਧਾਂਤ, ਇੰਪੋਰਟੈਂਟ ਜਿਹੜੀ ਹੈਗੀ ਥਿਊਰੀ ਮੰਨੀ ਜਾਂਦੀ ਹੈ ਐਂਡ ਇਹ ਕਿਸ ਦੁਆਰਾ ਪ੍ਰਸਤਾਵਿਤ ਕੀਤਾ ਗਿਆ ਜਾਂ ਕਿਸ ਦੁਆਰਾ ਜਿਹੜਾ ਹੈਗਾ ਦਿੱਤਾ ਗਿਆ ਸੀ? ਹਾਂਜੀ, ਇਸ ਤਰ੍ਹਾਂ ਸਭ ਕੈਂਡੀਡੇਟਸ ਨੂੰ ਪਤਾ ਹੈ ਕਿ ਜੇ ਆਪਾਂ ਨੈਤਿਕ ਵਿਕਾਸ ਦੇ ਸਿਧਾਂਤ, ਇੱਕ ਤਾਂ ਪਿਆਜੇ ਨੇ ਇਸ ਦੀ ਗੱਲ ਕੀਤੀ ਸੀ, ਉਸ ਦੇ ਵਿੱਚ ਉਸ ਨੇ ਤਿੰਨ ਸਟੇਜ ਦਿੱਤੀਆਂ ਸੀ ਜੀ। ਉਹ ਜਿਹੜਾ ਹੈਗਾ ਆਪਾਂ ਇੱਕ ਵਿਸਤਾਰਪੂਰਵਕ ਵੀਡੀਓ ਬਣਵਾਵਾਂਗੇ, ਉਸ ਦੇ ਵਿੱਚ ਐਮ ਸੀ ਕਿਊ ਦੇ ਟਾਈਪ 'ਚ ਸਾਰੀ ਹੋਣਗੀਆਂ। ਇਸ ਦੇ ਵਿੱਚ ਜਿਹੜੇ ਉਹ ਇੱਕ ਹੋਰ ਵਿਸ਼ਵਾਸ ਦਿੱਤਾ ਗਿਆ ਹੈ ਨੈਤਿਕ ਵਿਕਾਸ ਦਾ ਸਿਧਾਂਤ, ਉਹ ਕੋਲਬਰਗ ਦੁਆਰਾ ਦਿੱਤਾ ਗਿਆ ਸੀ। ਇਸ ਦੇ ਵਿੱਚ ਆਪਾਂ ਸਟੇਜਿਸ ਬਾਰੇ ਸਾਰੀ ਗੱਲ ਕਰਾਂਗੇ। ਏ ਨੰਬਰ ਜਿਹੜਾ ਇਸ ਦਾ ਰਾਈਟ ਆਪਸ਼ਨ ਰਹੇਗਾ ਜੀ। ਨੈਕਸਟ ਕੁਐਸਚਨ ਆਪਦੀ ਸਕਰੀਨ ਉੱਪਰ ਹੈਗਾ ਜੀ। ਹਾਂਜੀ, ਨੈਕਸਟ ਕੁਐਸਚਨ ਦੇਖ ਰਹੇ ਹੋ, ਆਪਾਂ ਸਟੇਟਮੈਂਟ ਜਿਹੜੀ ਰੀਡ ਕਰਦੇ ਹਾਂ। ਹਾਂਜੀ, ਅਧਿਆਪਕ ਦੀ ਪ੍ਰਭਾਵਸ਼ੀਲਤਾ ਨੂੰ ਵਧਾਉਣ ਲਈ ਸਿੱਖਿਆ ਵਿੱਚ ਇੰਟਰੈਕਸ਼ਨ ਵਿਸ਼ਲੇਸ਼ਣ ਸ਼੍ਰੇਣੀ ਕਿਸ ਨੇ ਵਿਕਸਿਤ ਕੀਤੀ ਸੀ? ਹਾਂਜੀ, ਇਹ ਕਿਸ ਨੇ ਕੀਤੀ ਸੀ ਜੀ? ਕਿਉਂਕਿ ਆਪਾਂ ਜਦੋਂ ਅਧਿਆਪਕ ਦੀ ਪ੍ਰਭਾਵਸ਼ੀਲਤਾ ਨੂੰ ਵਧਾਉਣ ਲਈ ਜਦੋਂ ਆਪਾਂ ਸਿੱਖਿਆ ਦੇ ਰਹੇ ਹੁੰਦੇ ਹਾਂ, ਉਹਦੇ ਵਿੱਚ ਇੰਟਰੈਕਸ਼ਨ ਵਿਸ਼ਲੇਸ਼ਣ ਜਿਹੜੀ ਗੀ ਪ੍ਰਣਾਲੀ ਹੈਗੀ ਸੀ, ਉਹ ਕਿਸ ਦੁਆਰਾ ਵਿਕਸਿਤ ਕੀਤੀ ਗਈ ਸੀ? ਫਲੈਂਡਰ ਦੁਆਰਾ ਵਿਕਸਿਤ ਕੀਤੀ ਗਈ ਸੀ। ਏ ਨੰਬਰ ਇਸ ਵਾਲੇ ਕੁਐਸਚਨ ਦਾ ਰਾਈਟ ਆਪਸ਼ਨ ਰਹਿੰਦਾ ਜੀ, ਏ ਨੰਬਰ। ਹਾਂਜੀ, ਸਾਰੇ ਕੈਂਡੀਡੇਟਸ ਨੂੰ I hope ਪਤਾ ਚੱਲ ਗਿਆ ਹੋਵੇਗਾ, ਏ ਨੰਬਰ ਇਸ ਦਾ ਰਾਈਟ ਆਪਸ਼ਨ ਰਹੇਗਾ ਜੀ। ਜਿਹੜੇ ਵੀ candidates A number option select ਕੀਤੀ, ਉਹ ਆਪਣਾ ਇੱਕ ਮਾਰਕਸ ਜਿਹੜਾ ਹੈਗਾ ਐਡ ਕਰ ਸਕਦੇ ਹਨ। ਹਾਂਜੀ, ਨੈਕਸਟ ਕੁਐਸਚਨ ਆਪਦੀ ਸਕਰੀਨ ਉੱਪਰ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਯਸ਼ਪਾਲ ਕਮੇਟੀ ਦੀ ਰਿਪੋਰਟ ਜੋ ਕਿ ਉੱਨੀ ਸੌ ਤਰਾਨਵੇਂ ਵਿੱਚ ਉਹਨਾਂ ਦੁਆਰਾ ਪ੍ਰਪੋਜ਼ ਕੀਤੀ ਗਈ ਸੀ, ਲਾਗੂ ਕੀਤੀ ਗਈ ਸੀ, ਉਸ ਦਾ ਨਾਮ ਕੀ ਸੀ ਜਾਂ ਕਹਿ ਸਕਦੇ ਹਾਂ ਵੀ ਉਸ ਦੇ ਵਿੱਚ ਮੇਨ ਜਿਹੜੇ ਹੈਗੇ ਸੀ ਕੀ ਗੱਲ ਕੀਤੀ ਗਈ ਸੀ ਸਟੂਡੈਂਟਸ ਦੇ ਬਾਰੇ ਜਾਂ ਟੀਚਿੰਗ ਦੇ ਬਾਰੇ ਕੀ ਗੱਲ ਕੀਤੀ ਸੀ, ਐਜੂਕੇਸ਼ਨ ਕਿਸ ਤਰ੍ਹਾਂ ਪ੍ਰੋਵਾਈਡ ਕੀਤੀ ਜਾਏਗੀ? ਅਧਿਆਪਕ ਸਿੱਖਿਆ, ਆਈ ਸੀ ਟੀ ਜਾਂ ਬੋਝ ਤੋਂ ਬਿਨਾਂ ਸਿੱਖਿਆ ਜਾਂ ਪ੍ਰਸਾਰਣ ਦੁਆਰਾ ਸਿੱਖਿਆ ਤੇ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਯਸ਼ਪਾਲ ਕਮੇਟੀ ਦੇ ਵਿੱਚ ਸੀ, ਉਹਦੇ ਵਿੱਚ ਮੇਨ ਐਮਫਾਸਾਈਜ਼ ਕੀਤਾ ਗਿਆ ਸੀ ਵੀ ਜਿਹੜੀ ਵੀ ਹੋਣੀ ਚਾਹੀਦੀ ਐਜੂਕੇਸ਼ਨ, ਉਹ ਬਿਲਕੁਲ ਜਿਹੜੀ ਬੋਝ ਤੋਂ ਬਿਨਾਂ ਹੋਣੀ ਚਾਹੀਦੀ, ਕਿਸੇ ਪ੍ਰਕਾਰ ਦਾ ਕੋਈ ਵੀ ਸਟੂਡੈਂਟ ਦੇ ਉੱਪਰ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ। ਤੇ ਬੀ ਨੰਬਰ ਜਿਹੜਾ ਹੈਗਾ ਰਾਈਟ ਆਪਸ਼ਨ ਹੈਗੀ, ਬੋਝ ਤੋਂ ਬਿਨਾਂ ਸਿੱਖਣਾ। ਨੈਕਸਟ ਕੁਐਸਚਨ ਹੈ ਜੀ, ਮਨੋ ਵਿਸ਼ਲੇਸ਼ਣ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਸਾਈਕੋ ਐਨਾਲਿਸਿਸ ਜਿਹੜਾ ਹੈਗਾ, ਉਸ ਦੇ ਵਿੱਚ ਜਿਹੜਾ ਹੈਗਾ ਉਸਦੇ ਪਿਤਾਮਾ ਜਾਂ ਉਸਦਾ ਫਾਦਰ ਕਿਸ ਨੂੰ ਕਿਹਾ ਜਾਂਦਾ ਹੈ? ਚਾਰ ਆਪਸ਼ਨ ਆਪਦੀ ਸਕਰੀਨ ਤੇ ਨਜ਼ਰ ਆ ਰਹੀਆਂ, ਤੁਸੀਂ ਜਿਹੜਾ ਹੈਗਾ ਦੇਖ ਸਕਦੇ ਹੋ। ਹਾਂਜੀ, ਇਸ ਦਾ ਸਾਡੇ ਕੋਲ ਰਾਈਟ ਆਪਸ਼ਨ ਜਿਹੜਾ ਰਹਿੰਦਾ ਹੈ ਜੀ, ਜੇਕਰ ਤੁਸੀਂ ਆਪਣੇ ਆਪਸ਼ਨ ਡੀ ਤੇ ਗਏ ਹੋ ਤਾਂ ਬਿਲਕੁਲ ਰਾਈਟ ਹੈ ਜੀ, ਡੀ ਨੰਬਰ ਹੈ ਇਸ ਦਾ ਰਾਈਟ ਆਪਸ਼ਨ ਹੈ ਸਿਗਮੰਡ ਫਰਾਇਡ। ਸਿਗਮੰਡ ਫਰਾਇਡ ਜਿਹੜਾ ਹੈਗਾ ਉਸ ਨੂੰ ਮਨੋਵਿਸ਼ਲੇਸ਼ਣ ਦਾ ਪਿਤਾਮਾ ਮੰਨਿਆ ਜਾਂਦਾ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਇੱਕ ਚੰਗੇ ਸੰਚਾਰ ਲਈ ਕਿਸ ਦੀ ਲੋੜ ਹੈਗੀ ਹੈ? ਇੱਕ ਗੁੱਡ ਕਮਿਊਨੀਕੇਸ਼ਨ ਲਈ, ਇੱਕ ਗੁੱਡ ਕਮਿਊਨੀਕੇਟ ਆਪਾਂ ਕਰ ਸਕਦੇ ਹਾਂ, ਉਸ ਲਈ ਕਿਸ ਦੀ ਲੋੜ ਹੁੰਦੀ ਹੈ ਜੀ? ਮੇਨ ਜਿਹੜਾ ਹੈਗਾ ਚਾਰ ਆਪਸ਼ਨ ਹਨ, ਉਸ ਦੇ ਵਿੱਚੋਂ ਕਿਸ ਦਾ ਜਿਹੜਾ ਇੰਪੋਰਟੈਂਟ ਰੋਲ ਹੁੰਦਾ ਹੈ ਜੀ? ਵਿਚਾਰ ਦੀ ਸਪਸ਼ਟਤਾ, ਨਾਟਕੀ ਪੇਸ਼ਕਾਰੀ, ਹਲਕੇ ਸੁਰ ਵਿੱਚ ਬੋਲਣਾ ਜਾਂ ਬਿਨਾਂ ਰੁਕੇ ਬੋਲਣਾ। ਹਾਂਜੀ, ਬਿਨਾਂ ਰੋਕੇ ਬੋਲੋਗੇ ਤਾਂ ਉਸ ਦੇ ਵਿੱਚ ਕੋਈ ਵੀ ਸਪਸ਼ਟ ਨਹੀਂ, ਤੁਸੀਂ ਚੰਗਾ ਸੰਚਾਰ ਨਹੀਂ ਕਰ ਪਾਓਗੇ। ਹਲਕੇ ਸੁਰ ਵਿੱਚ ਬੋਲੋਗੇ ਫਿਰ ਵੀ ਤੁਸੀਂ ਨਹੀਂ ਕਰ ਪਾਓਗੇ। ਨਾਟਕੀ ਪੇਸ਼ਕਾਰੀ ਦੇ ਵਿੱਚ ਕੋਈ ਗੱਲ ਨਹੀਂ ਹੈਗੀ ਜੀ। ਵਿਚਾਰ ਦੀ ਸਪਸ਼ਟਤਾ, ਜੇਕਰ ਤੁਹਾਡੇ ਕਮਿਊਨੀਕੇਸ਼ਨ ਸਕਿੱਲ ਦੇ ਵਿੱਚ, ਜੇਕਰ ਤੁਹਾਡੀ ਥੋਟਸ ਦੇ ਵਿੱਚ ਪੂਰੀ ਕਲੈਰਿਟੀ ਹੈਗੀ ਆ, ਤਾਂ ਜਿਹੜਾ ਹੈਗਾ ਤੁਸੀਂ ਆਪਣਾ ਗੁੱਡ ਕਮਿਊਨੀਕੇਸ਼ਨ ਕਰ ਸਕਦੇ ਹੋ ਅਨਦਰ ਪਰਸਨ ਦੇ ਨਾਲ। ਇਸ ਕਰਕੇ ਇਹ ਨੰਬਰ ਜਿਹੜਾ ਹੈਗਾ ਸਾਡਾ ਰਾਈਟ ਆਪਸ਼ਨ ਰਹਿੰਦਾ ਹੈ ਜੀ ਇਸ ਵਾਲੇ ਕੁਐਸਚਨ ਦਾ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਜੀ।
ਹਾਂਜੀ, ਨੈਕਸਟ ਕੁਐਸਚਨ ਆਪਦੀ ਸਕਰੀਨ ਉੱਪਰ ਹੈਗਾ ਜੀ, ਅਧਿਆਪਕ ਦਾ ਵਿਵਹਾਰ ਹੋਣਾ ਚਾਹੀਦਾ ਹੈ। ਹਾਂਜੀ, ਅਧਿਆਪਕ ਦਾ ਵਿਵਹਾਰ ਜਿਹੜਾ ਹੈਗਾ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ ਹੈ? ਪ੍ਰਬੰਧਕੀ ਹੋਣਾ ਚਾਹੀਦਾ ਹੈ, ਸਿੱਖਿਆਤਮਿਕ ਹੋਣਾ ਚਾਹੀਦਾ, ਆਦਰਸ਼ਵਾਦੀ ਹੋਣਾ ਚਾਹੀਦਾ, ਨਿਰਦੇਸ਼ਕ ਹੋਣਾ ਚਾਹੀਦਾ। ਹਾਂਜੀ, ਨਿਰਦੇਸ਼ਕ ਤਾਂ ਨਹੀਂ, ਅਸੀਂ ਕੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਜਾਈਏ, ਇਸ ਤਰ੍ਹਾਂ ਦਾ ਵਿਵਹਾਰ ਵੀ ਨਹੀਂ ਹੋਣਾ ਚਾਹੀਦਾ। ਆਦਰਸ਼ਵਾਦੀ, ਹਾਂਜੀ, ਆਈਡੀਅਲਿਜ਼ਮ ਹੋਣਾ ਚਾਹੀਦਾ, ਬਿਲਕੁਲ ਰਾਈਟ ਆਪਸ਼ਨ ਰਹਿੰਦਾ ਜੀ ਆਦਰਸ਼ਵਾਦੀ। ਸੀ ਨੰਬਰ ਜਿਹੜਾ ਇਸ ਵਾਲੇ ਕੁਐਸਚਨ ਦਾ ਰਾਈਟ ਆਪਸ਼ਨ ਰਹੇਗਾ। ਜੇਕਰ ਅਧਿਆਪਕ ਦਾ ਵਿਵਹਾਰ ਇੱਕ ਆਦਰਸ਼ਵਾਦੀ, ਤਾਂ ਉਸ ਨਾਲ ਜਿਹੜਾ ਹੈਗਾ ਸਟੂਡੈਂਟਸ ਤੇ ਟੀਚਰ ਜਿਹੜਾ ਹੈਗਾ ਕਮਿਊਨੀਕੇਸ਼ਨ ਸਕਿੱਲ ਡਿਵੈਲਪ ਹੋਏਗੀ, then ਉਸ ਦੇ ਜਿਹੜਾ ਹੈਗਾ ਟੀਚਿੰਗ ਲਰਨਿੰਗ ਪ੍ਰੋਸੈਸ ਗੁੱਡ ਬਣੇਗਾ, ਪੂਰਾ ਇਫੈਕਟਿਵਲੀ ਬਣੇਗਾ। ਇਸ ਕਰਕੇ ਆਦਰਸ਼ਵਾਦੀ ਵਿਵਹਾਰ ਹੋਣਾ ਚਾਹੀਦਾ ਸਟੂਡੈਂਟਸ ਦੇ ਨਾਲ। ਸੀ ਨੰਬਰ ਜਿਹੜਾ ਹੈਗਾ ਰਾਈਟ ਆਪਸ਼ਨ ਰਹਿੰਦਾ ਹੈ ਜੀ ਇਸ ਵਾਲੇ ਕੁਐਸਚਨ ਦਾ। ਨੈਕਸਟ ਕੁਐਸਚਨ ਹੈ ਜੀ, ਆਪ ਦੀ ਸਕਰੀਨ ਉੱਪਰ ਹੈਗਾ ਜੀ ਆਪਣੇ ਕੋਲ, ਮਾਈਕਰੋ ਟੀਚਿੰਗ ਪ੍ਰਣਾਲੀ ਕਿਸ ਯੂਨੀਵਰਸਿਟੀ ਵਿੱਚ ਉੱਨੀ ਸੌ ਇਕਾਹਠ ਵਿੱਚ ਸ਼ੁਰੂ ਹੋਈ ਸੀ? ਹਾਂਜੀ ਜੀ, ਮਾਈਕਰੋ ਟੀਚਿੰਗ ਲਰਨਿੰਗ ਪ੍ਰਣਾਲੀ ਹੈਗੀ ਵਾ ਆਪਣੇ ਮਾਈਕਰੋ ਟੀਚਿੰਗ ਛੋਟੇ ਸਮੇਂ ਦੇ ਵਿੱਚ ਜੇ ਕੀਤੀ ਜਾਂਦੀ ਸੀ, ਉਸ ਦੇ ਸੰਬੰਧ ਵਿੱਚ ਜਿਹੜਾ ਹੈਗਾ ਇਹ ਕਿਸ ਯੂਨੀਵਰਸਿਟੀ ਦੇ ਵਿੱਚ ਉੱਨੀ ਸੌ ਇਕਾਹਠ ਵਿੱਚ ਸ਼ੁਰੂ ਕੀਤੀ ਗਈ ਸੀ? ਚਾਰ ਆਪਸ਼ਨ ਆਪਦੀ ਸਕਰੀਨ ਉੱਪਰ ਨਜ਼ਰ ਆ ਰਹੀ ਨੇ: Stanford University, Oxford University, Delhi University ਜਾਂ ਐਮ ਐਸ ਯੂਨੀਵਰਸਿਟੀ ਬੜੌਦਾ ਪੰਜਾਬ। ਹਾਂਜੀ, ਇਸ ਦਾ ਸਾਡੇ ਕੋਲ ਰਾਈਟ ਆਪਸ਼ਨ ਰਹਿੰਦਾ ਜੀ Stanford University, A number right option ਰਹੇਗਾ ਜੀ। ਮਾਈਕਰੋ ਟੀਚਿੰਗ ਪ੍ਰਣਾਲੀ ਦੀ ਸਟੈਨਫੋਰਡ ਯੂਨੀਵਰਸਿਟੀ ਵਿੱਚ ਉੱਨੀ ਸੌ ਇਕਾਹਠ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਜੀ। ਭਾਸ਼ਾ ਦਾ ਵਿਵਹਾਰਿਕ ਗਿਆਨ ਕਿੱਥੇ ਸਿੱਖਿਆ ਜਾਂਦਾ ਹੈ? ਹਾਂਜੀ ਯਾਰ, ਭਾਸ਼ਾ ਦਾ ਹੈਗਾ ਵਿਵਹਾਰਿਕ ਗਿਆਨ ਹੈਗਾ ਉਹ ਕਿਸ ਦੇ ਵਿੱਚ ਸਿੱਖਿਆ ਜਾਂਦਾ ਹੈ? ਸਕੂਲ ਦੇ ਵਿੱਚ, ਭਾਸ਼ਾ ਪ੍ਰਯੋਗਸ਼ਾਲਾ, ਭਾਸ਼ਾ ਅਧਿਆਪਨ ਜਾਂ ਭਾਸ਼ਾ ਨਿਰਦੇਸ਼ ਦੇ ਵਿੱਚ। ਹਾਂਜੀ, ਜੇਕਰ ਅਸੀਂ ਭਾਸ਼ਾ ਦਾ ਵਿਵਹਾਰਿਕ ਗਿਆਨ ਸਿੱਖਣਾ ਤਾਂ ਉਸ ਲਈ ਸਾਨੂੰ ਭਾਸ਼ਾ ਪ੍ਰਯੋਗਸ਼ਾਲਾ ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ ਕਰਨੀ ਪਏਗੀ। ਬੀ ਨੰਬਰ ਹੈਗਾ ਜੀ ਸਾਡਾ ਰਾਈਟ ਆਪਸ਼ਨ ਰਹਿੰਦਾ ਹੈ ਜੀ। ਨੈਕਸਟ ਕੁਐਸਚਨ ਵੱਲ ਆਪਾਂ ਮੂਵ ਕਰਦੇ ਹਾਂ ਜੀ। ਹਾਂਜੀ, ਨੈਕਸਟ ਕੁਐਸਚਨ ਆਪਦੀ ਸਕਰੀਨ ਉੱਪਰ ਹੈਗਾ ਜੀ, ਦਸ ਪਲੱਸ ਦੋ ਪਲੱਸ ਤਿੰਨ ਸਿੱਖਿਆ ਪ੍ਰਣਾਲੀ ਦੀ ਸਿਫਾਰਸ਼ ਕੀਤੀ ਗਈ ਸੀ। ਹਾਂਜੀ, ਸਿੱਖਿਆ ਪ੍ਰਣਾਲੀ ਕਿਸ ਦੁਆਰਾ ਸਿਫਾਰਸ਼ ਕੀਤੀ ਗਈ ਸੀ? ਸਾਡੇ ਕੋਲ ਇਸ ਦਾ ਰਾਈਟ ਆਪਸ਼ਨ ਰਹੇਗਾ ਜੀ ਕੋਠਾਰੀ ਕਮਿਸ਼ਨ ਦੁਆਰਾ ਇਹ ਜਿਹੜੀ ਹੈਗੀ ਸਿੱਖਿਆ ਪ੍ਰਣਾਲੀ ਦੀ ਸਿਫਾਰਸ਼ ਕੀਤੀ ਗਈ ਸੀ। ਏ ਨੰਬਰ ਜਿਹੜਾ ਹੈਗਾ ਰਾਈਟ ਆਪਸ਼ਨ ਰਹਿੰਦਾ ਹੈ ਜੀ। ਹਾਂਜੀ, ਇਸ ਤਰ੍ਹਾਂ ਅਸੀਂ ਇਹ ਕੁਝ ਇੰਪੋਰਟੈਂਟ ਕੁਐਸਚਨ ਜਿਹੜੇ ਐਮ ਸੀ ਕਿਊ ਟਾਈਪ ਦੇ ਵਿੱਚ ਕਵਰ ਕੀਤੇ ਗਏ ਸੀ, ਇਹ ਪੀ ਐਸ ਟੈਟ ਵਨ ਤੇ ਪੀ ਐਸ ਟੈਟ ਟੂ ਲਈ ਬਹੁਤ ਹੀ ਮਹੱਤਵਪੂਰਨ ਰਹਿਣਗੇ। ਇਸ ਲਈ ਸਾਡੇ ਚੈਨਲ ਨਾਲ ਜੁੜ ਸਕਦੇ ਹੋ। ਇਸ ਚੈਨਲ ਤੇ ਆਪ ਜੀ ਨੂੰ ਸਪੈਸ਼ਲ ਜਿਹੜੇ ਹੈਗੇ ਨੇ ਪੇਪਰ ਦੇ ਪੁਆਇੰਟ ਆਫ View ਤੋਂ ਕੁਝ ਕੁਐਸਚਨ ਕਰਵਾਏ ਜਾਣਗੇ, ਜਿਹੜੇ ਹੰਡਰਡ ਵਨ ਪਰਸੈਂਟ ਸ਼ੋਰ ਹੈਗਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਸਾਰੇ ਜੁੜ ਜਾਂਦੇ ਹੋ ਤਾਂ ਸਾਰੇ ਕੁਐਸਚਨ, ਸਾਰੀਆਂ ਵੀਡੀਓਜ਼ ਦੇਖਦੇ ਹੋ, ਪਲੇਲਿਸਟ 'ਚ ਵਿਜ਼ਿਟ ਕਰੋ, ਉਸ 'ਤੇ ਆਪ ਜੀ ਨੂੰ ਸਾਰੀ ਜਿਹੜੀ psycho pedagogy Punjab, pedagogy of English, Punjabi and everything ਜਿਹੜਾ ਅਵੇਲੇਬਲ ਹੈਗਾ ਐਮ ਸੀ ਕਿਊ ਟਾਈਪ ਦੇ ਵਿੱਚ, ਉਹ ਸਾਰੀਆਂ ਵੀਡੀਓਜ਼ ਦੇਖੋ ਐਂਡ ਜਿਹੜਾ ਸਾਡੇ ਚੈਨਲ ਨਾਲ ਜੁੜ ਕੇ ਰੈਗੂਲਰ ਜਿਹੜੇ ਕਿ ਵੀਡੀਓ ਦੇਖੋ। ਇਸ ਵਿੱਚ ਜਿਹੜੇ ਕਿ ਕਾਫੀ ਆਪ ਜੀ ਨੂੰ ਹੈਲਪਫੁਲ ਮਿਲੇਗੀ। ਹਾਂਜੀ, ਇਹ ਸੀ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਹਾਂ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੀ ਸੁਜੈਸ਼ਨ ਜ਼ਰੂਰ ਪ੍ਰੋਵਾਈਡ ਕਰਨਾ ਤਾਂ ਜੋ ਇਸ ਨੂੰ ਹੋਰ ਇੰਪਰੂਵਮੈਂਟ ਕਰ ਸਕੀਏ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਨਵਾਂ ਮੌਕ ਟੈਸਟ ਲੈ ਕੇ। Thanks for watching, see you the next video. Thank you, thank you very much.